Vicky gonder ਆਪ ਤਾਂ ਨਾਭਾ ਜੇਲ੍ਹ ਚੋਂ ਫਰਾਰ ਹੋ ਗਿਆ, ਪਰ ਉਸ ਦੀ ਨਾਭਾ ਜੇਲ੍ਹ ਤੋਂ ਫਰਾਰੀ ਨਾਭਾ ਜੇਲ੍ਹ 'ਚ ਰਹਿਣ ਵਾਲੇ ਕੈਦੀਆਂ ਨੂੰ ਰਾਸ ਨਹੀਂ ਆ ਰਹੀ ਹੈ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਾਭਾ ਜੇਲ੍ਹ ਵਿੱਚ vicky gonder ਦੀ ਫਰਾਰੀ ਤੋਂ ਬਾਅਦ ਦਾ ਮਾਹੌਲ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਾਭਾ ਜੇਲ੍ਹ ਦੀਆਂ। ਨੌ ਜੁਲਾਈ ਦੋ ਹਜ਼ਾਰ ਸਤਾਰਾਂ ਐਤਵਾਰ ਨੂੰ ਨਾਭਾ ਜੇਲ੍ਹ ਦਾ ਨਜ਼ਾਰਾ ਕੁਝ ਇਸ ਤਰ੍ਹਾਂ ਦਾ ਸੀ। ਗੌਂਡਰ ਦੀ ਫਰਾਰੀ ਤੋਂ ਬਾਅਦ ਇਸ ਜੇਲ੍ਹ 'ਚ ਬਹੁਤ ਕੁਝ ਬਦਲ ਗਿਆ ਹੈ। ਸਭ ਤੋਂ ਜ਼ਿਆਦਾ ਭੜਥੂ ਤਾਂ ਕੈਦੀਆਂ ਨੂੰ ਪਿਆ ਹੈ। ਆਹ ਤਸਵੀਰਾਂ ਜੇਲ੍ਹ ਦੇ ਅੰਦਰ ਬੈਰਕਾਂ ਦੀਆਂ ਨੇ। ਜੇਲ੍ਹ ਦੀ ਬੈਰਕਾਂ 'ਚ ਆਏ ਦਿਨੋਂ ਤਲਾਸ਼ੀ ਹੋ ਰਹੀ ਹੈ। ਜੇਲ੍ਹ ਪ੍ਰਸ਼ਾਸਨ ਆਪ ਤਾਂ ਤਲਾਸ਼ੀ ਲੈ ਹੀ ਰਿਹਾ ਹੈ, ਨਾਲ ਨਾਲ ਐਸਟੀਐਫ ਵੀ ਸਕਰੀਏ ਹੋ ਗਈ ਹੈ। ਐਸਟੀਐਫ ਯਾਨੀ ਸਪੈਸ਼ਲ ਟਾਸਕ ਫੋਰਸ। ਗੌਂਡਰ ਦੀ ਫਰਾਰੀ ਤੋਂ ਬਾਅਦ ਨਾਭਾ ਜੇਲ੍ਹ 'ਚ ਬੰਦ ਕੈਦੀਆਂ ਨੂੰ ਕਿਸੇ ਤਰੀਕੇ ਦੀ ਸਹੂਲਤ ਨਾ ਮਿਲੇ, ਇਸ ਲਈ ਐਸਟੀਐਫ ਪੂਰੀ ਤਰ੍ਹਾਂ ਸਕਰੀਏ ਹੈ। ਜੇਲ੍ਹ 'ਚ ਮੋਬਾਈਲ, ਨਸ਼ਾ ਤੇ ਹੋਰ ਸਮਾਨ ਨਾ ਮਿਲੇ, ਇਸ ਲਈ ਸਰਚ ਹੋ ਰਹੀ ਹੈ। ਨਾਭਾ ਜੇਲ੍ਹ ਬ੍ਰੇਕ ਕਾਂਡ ਤੋਂ ਬਾਅਦ ਹੁਣ ਤਾਂ ਜੇਲ੍ਹ ਦੇ ਮੁਲਾਜ਼ਮ ਵੀ ਇਹਨਾਂ ਕੈਦੀਆਂ ਕੋਲੋਂ ਦੂਰੀ ਬਣਾ ਕੇ ਰੱਖਦੇ ਨੇ। ਰਿਸ਼ਵਤ ਦੇ ਕੇ ਸੁਵਿਧਾਵਾਂ ਲੈਣ ਦੇ ਚੰਗੇ ਦਿਨ ਹੁਣ ਚਲੇ ਗਏ ਨੇ। ਨਾਭਾ ਜੇਲ੍ਹ 'ਚ ਹੁਣ ਸਿਰਫ ਸਖਤੀ ਹੈ ਤੇ ਸਿਰਫ ਸਖਤੀ। ਆਪ ਸੁਣੋ।
Ajit Singh Ghuman, S P Manjeet Singh Brar S T F ਦੀ ਅਗਵਾਈ ਹੇਠ ਸਵੇਰੇ ਚਾਰ ਵਜੇ ਛੇ ਐਸ ਐਚ ਓ, ਤਿੰਨ ਡੀ ਐਸ ਪੀ, ਇੱਕ ਸੌ ਤੇਤੀ ਮੁਲਾਜ਼ਮਾਂ ਨਾਲ ਅਚਨਚੇਤ ਅਚਾਨਕ ਜੇਲ੍ਹ ਤੇ ਰੇਡ ਕੀਤੀ ਗਈ ਅਤੇ ਜੇਲ੍ਹ ਦੇ ਅੰਦਰ ਸਰਪ੍ਰਾਈਜ਼ ਚੈਕਿੰਗ ਕੀਤੀ ਗਈ। ਚੈਕਿੰਗ ਸਵੇਰੇ ਚਾਰ ਵਜੇ ਤੋਂ ਲੈ ਕੇ ਅੱਠ ਸਵਾ ਅੱਠ ਵਜੇ ਤੱਕ ਚੱਲੀ। ਚੈਕਿੰਗ ਦੌਰਾਨ ਬੜੀ ਬਰੀਕੀ ਨਾਲ ਅੰਦਰ ਬੰਦੀਆਂ ਦਾ ਸਮਾਨ, ਟਾਇਲਟ, ਬਾਹਰ ਬਾਉਂਡਰੀ ਚੈੱਕ ਕੀਤੀ ਗਈ, ਪਰੰਤੂ ਇਸ ਚੈਕਿੰਗ ਦੌਰਾਨ ਜੇਲ੍ਹ ਅੰਦਰੋਂ ਕੋਈ ਵੀ ਵਰਜਿਤ ਚੀਜ਼ ਜਿਵੇਂ ਕਿ ਮੋਬਾਇਲ, ਨਸ਼ਾ, ਬੀੜੀਆਂ, ਤੰਬਾਕੂ ਆਦਿ ਪ੍ਰਾਪਤ ਨਹੀਂ ਹੋਇਆ। ਜੇ ਇਸ ਦਾ ਇਹੀ ਨਤੀਜਾ ਹੈ ਕਿ ਮਾਣਯੋਗ ਏ ਡੀ ਜੀ ਪੀ ਜੇਲ੍ਹਾਂ ਸ੍ਰੀ ਗੌਰਵ ਯਾਦਵ ਆਈ ਪੀ ਐਸ ਅਤੇ ਸ੍ਰੀ ਰੂਪ ਕੁਮਾਰ ਆਈ ਜੀ ਜੇਲ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਣੇ ਡਿਪਾਰਟਮੈਂਟ ਵੱਲੋਂ ਪੈਸਕੋ, jail guard, home guard, I R B ਦੇ ਜਵਾਨਾਂ ਨਾਲ ਨਿਰੰਤਰ ਜੇਲ੍ਹਾਂ ਵਿੱਚ ਚੈਕਿੰਗ ਹੋ ਰਹੀ ਹੈ ਤੇ ਵੱਧ ਤੋਂ ਵੱਧ ਰਿਕਵਰੀ।
ਗੌਂਡਰ ਆਪ ਤਾਂ ਨਿਕਲ ਗਿਆ, ਪਰ ਇੱਕ ਗੱਲ ਸਾਫ਼ ਹੈ, ਨਾਭਾ ਜੇਲ੍ਹ 'ਚ ਭੜਥੂ ਜ਼ਰੂਰ ਪਾ ਗਿਆ। DAINIKMAIL PUNJABI TV ਦੀ ਰਿਪੋਰਟ।